ਉਹਨਾਂ ਦੇ ਕਿਤੇ ਕੋਈ ਦੇਖਿਆ ਆਪੋਜੀਸ਼ਨ ਵਾਲਾ, ਕਿਸੇ ਨੇ ਕੋਈ ਰਾਹਤ ਸਮੱਗਰੀ ਲੈ ਕੇ ਆਈ ਆ ਦੂਸਰੀ ਕੋਈ ਪਾਰਟੀ?
ਤੁਹਾਡੀ ਪਾਰਟੀ ਕੀ ਲੈ ਕੇ ਆਈ ਜੀ? ਇਹ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਕਿੱਥੇ ਹੈ ਜੀ? ਇੱਥੇ ਦਿਖਾਈ ਨਹੀਂ ਦੇ ਰਿਹਾ ਕਿਤੇ।
ਜਿਹੜੀ ਮੈਂ ਵੇਖੀ ਗੱਲ ਕਿ ਉਦੋਂ ਪਾਣੀ ਜਿਹੜਾ ਸੀ ਬਹੁਤ ਲਾਲ ਰੰਗ ਦਾ ਆਇਆ ਸੀਗਾ, ਪਣੇ ਵਾਲਾ ਪਾਣੀ ਆਇਆ ਸੀ। ਇਸ ਵਾਰੀ ਪਾਣੀ ਜਿਹੜਾ ਵਾ ਸਾਫ਼ ਪਾਣੀ ਆਇਆ, ਜਿਹਦੇ ਨਾਲ
ਇਸ ਸਾਫ਼ ਪਾਣੀ ਨੇ ਨੁਕਸਾਨ ਵੀ ਬਹੁਤ ਕਰਤਾ ਜੀ ਲੋਕਾਂ ਦਾ।
ਉਹ ਦੇਖੋ, ਪਹਿਲੀ ਗੱਲ ਤਾਂ ਉਹਨਾਂ ਦੀ ਲੈਂਗੁਏਜ ਜਿਹੜੀ ਵਰਤਦੇ ਨੇ ਉਹ ਜਿਹੜੇ ਵੀ ਚੈਨਲ ਵਾਲੇ ਨੇ, ਮੈਂ ਤਾਂ ਕਿਸੇ ਦਾ ਨਾਂ ਨਹੀਂ ਲੈਣਾ, ਜਿਹੜੇ ਉਹ ਲੈਂਗੁਏਜ ਵਰਤਦੇ ਨੇ, ਕੀ ਉਹ ਲੈਂਗੁਏਜ ਜਾਇਜ਼ ਹੈ? 3
ਸੀਐਮ ਪੱਤਰਕਾਰਾਂ ਨੂੰ ਕਹੀ ਜਾਏ ਕਿ ਤੁਸੀਂ ਸੁਖਬੀਰ ਬਾਦਲ ਦੇ ਬੰਦੇ ਹੋ, ਉਹ ਗੱਲ ਜਾਇਜ਼ ਹੈ ਜੀ?
ਨਹੀਂ, ਮੈਂ ਪਿਛਲੇ 3-4 ਦਿਨ ਤੋਂ ਆ ਕਿਤੇ ਜਿਹੜੇ ਲੀਡਰ ਆਉਂਦੇ ਨੇ ਉਹਨਾਂ ਦੇ ਥੱਲੇ ਵੇਖਿਓ ਕਿਤੇ ਕਿਤੇ ਪਜਾਮੇ ਤੇ ਛਿੱਟ ਵੀ ਪਈ ਹੈ ਕਦੀ ਕਿਸੇ ਤੇ ਉਹਨਾਂ
ਪਜਾਮਾ ਤਾਂ ਤੁਹਾਡਾ ਵੀ ਸਾਫ਼ ਹੈ ਜੀ MLA ਸਾਹਿਬ, ਪਜਾਮਾ ਤੁਹਾਡਾ ਵੀ ਸਾਫ਼ ਹੈ।
ਅੱਜ ਹੀ ਸਾਫ਼ ਆ। ਮੈਂ ਤਾਂ ਰਾਤ ਨੂੰ ਮੇਰੀਆਂ ਵੀਡੀਓ ਕੱਢ ਕੇ ਫੇਸਬੁੱਕ ਤੇ ਵੇਖੋ।
ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਤੋਂ MLA ਸਾਹਿਬ ਇੱਥੇ ਸਥਿਤੀਆਂ ਦਾ ਜਾਇਜ਼ਾ ਲੈਣ ਵਾਸਤੇ ਪਹੁੰਚ ਰਹੇ ਨੇ। ਇੱਧਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ NDRF ਦੇ ਜਿਹੜੇ ਜਵਾਨ ਨੇ, NDRF ਦੇ ਵਲੰਟੀਅਰ ਕਹਿ ਸਕਦੇ ਆ, ਉਹ ਬੋਟਾਂ ਲੈ ਕੇ ਪਹੁੰਚ ਗਏ ਨੇ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ। ਤਾਂ ਸਾਡੇ ਨਾਲ ਰੰਧਾਵਾ ਸਾਹਿਬ ਇੱਥੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਜੀ।
ਤਾਂ ਬਿਲਕੁਲ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਆਪਣੇ ਚੈਨਲਾਂ ਦੇ ਜ਼ਰੀਏ ਹਰ ਇੱਕ ਨੂੰ ਸੁਚੇਤ ਕਰਦੇ ਹੋ, ਤਾਂ ਜਿੱਥੇ ਕਿਤੇ ਪਰੇਸ਼ਾਨੀ ਹੁੰਦੀ ਹੈ ਉਹ ਲੋਕਾਂ ਤੱਕ, ਪ੍ਰਸ਼ਾਸਨ ਤੱਕ, ਸਾਡੇ ਤੱਕ ਲੈ ਕੇ ਆਉਂਦੇ ਆ, ਤੇ ਉਸੇ ਤੇ ਇਮੀਡੀਏਟਲੀ ਜਿਹੜਾ ਉਹਦੇ ਤੇ ਐਕਸ਼ਨ ਵੀ ਹੁੰਦਾ, ਉਹਨਾਂ ਲੋਕਾਂ ਨੂੰ ਰਾਹਤ ਵੀ ਪਹੁੰਚਾਈ ਜਾਂਦੀ ਹੈ। ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਅੱਛਾ, ਸਥਿਤੀਆਂ ਦਾ ਤੁਸੀਂ ਜਾਇਜ਼ਾ ਲੈ ਰਹੇ ਹੋ, ਤੁਹਾਡੇ ਹਲਕੇ ਦਾ ਪੂਰੇ ਪੰਜਾਬ ਭਰ ਦੇ ਵਿੱਚ ਜ਼ਿਕਰ ਹੈ ਕਿ ਸਭ ਤੋਂ ਵੱਧ ਹੜ੍ਹ ਦੀ ਮਾਰ ਹੇਠ ਡੇਰਾ ਬਾਬਾ ਨਾਨਕ ਦਾ ਹਲਕਾ ਆਇਆ ਜੀ।
ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ ਕਿ ਡੇਰਾ ਬਾਬਾ ਨਾਨਕ 'ਚ ਹੜ੍ਹ ਬਹੁਤ ਜ਼ਿਆਦਾ ਸੀਗਾ ਪਾਣੀ, ਪਰ ਇਹ ਬਾਬੇ ਨਾਨਕ ਦੀ ਧਰਤੀ ਹੈ, ਤਾਂ ਜਿਹਨੇ ਇਸ ਸਮੱਸਿਆ ਦੇ ਵਿੱਚੋਂ ਵੀ ਉਹਨੇ ਹੀ ਕੱਢਣਾ ਹੈ। ਤਾਂ ਮੇਰੇ ਖਿਆਲ ਹੈ ਵੀ ਬਹੁਤ ਜਲਦੀ ਜਿਹੜਾ ਸਥਿਤੀ ਜਿਹੜੀ ਆ ਠੀਕ ਹੋ ਗਈ ਹੈ।
ਇਹ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਕਿੱਥੇ ਹੈ ਜੀ? ਇੱਥੇ ਦਿਖਾਈ ਨਹੀਂ ਦੇ ਰਿਹਾ ਕਿਤੇ।
ਦੇਖੋ ਜੀ, ਉਹ ਹੈਲੀਕਾਪਟਰ ਉਹਨਾਂ ਜਿਹੜਾ ਆਪਾਂ ਬਣਾਇਆ ਸੀਗਾ ਉਹ ਦੀਨਾ ਨਗਰ ਸੀਗਾ, ਜਿਹੜਾ ਉੱਥੇ ਸਟੇ ਕੀਤਾ ਸੀਗਾ, ਤਾਂ ਉੱਥੋਂ ਹੀ ਆਉਂਦਾ। ਮੈਂ ਆਪ ਵੀ ਹੈਲੀਕਾਪਟਰ ਦੇ ਰਾਹੀਂ ਇੱਥੇ ਆ ਕੇ ਗਿਆ, ਵਿਜ਼ਿਟ ਕਰ ਸਾਰੇ ਜ਼ਿਲ੍ਹੇ ਗੁਰਦਾਸਪੁਰ ਚ। CM ਸਾਹਿਬ ਦਾ ਇੱਕੋ ਸੀਗਾ, ਜਿਸ ਦਿਨ ਇੱਥੇ ਆਏ ਸੀਗੇ, ਉਹਨਾਂ ਜਦੋਂ ਹਾਲਾਤ ਦੇਖੀ ਜ਼ਿਲ੍ਹੇ ਗੁਰਦਾਸਪੁਰ ਦੀ, ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਚੌਪਰ ਹੈ ਲੋਕਾਂ ਦਾ ਚੌਪਰ ਹੈ, ਮੇਰਾ ਨਹੀਂ ਗਾ। ਤਾਂ ਮੇਰੇ ਖਿਆਲ ਪੰਜਾਬ 'ਚ ਪਹਿਲਾ ਹੀ ਐਸਾ ਮੁੱਖ ਮੰਤਰੀ ਹੋਊਗਾ ਕਿ ਜਿਹੜਾ ਆਇਆ ਚੌਪਰ ਤੇ ਔਰ ਗਿਆ ਬਾਈ ਰੋਡ ਹੈ। ਅਸੀਂ ਪਹਿਲਾਂ ਵੀ ਮੁੱਖ ਮੰਤਰੀ ਬਹੁਤ ਦੇਖੇ ਨੇ, ਪਰ ਉਹ ਫਿਰ ਚੌਪਰ ਦੇ ਉੱਤੇ ਸਿਰਫ ਆਪਣੀਆਂ ਫੋਟੋਆਂ ਲਵਾ ਕੇ ਤਾਂ ਵਾਪਸ ਚਲੇ ਜਾਂਦੇ ਨੇ। ਔਰ ਦੇਖ ਲਓ ਅੱਜ ਤੱਕ ਚੌਪਰ ਵੀ ਇੱਥੇ ਹੀ ਹੈ, ਤਾਂ ਉਹ ਬਾਈ ਰੋਡ ਚਲੇ ਗਏ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਪਣੇ ਇਲਾਕੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿੰਨਾ ਇਹ ਸੌਖੀ ਘੜੀ ਦੇ ਵਿੱਚ ਡੇਰਾ ਬਾਬਾ ਨਾਨਕ ਦੀ ਸਾਰੇ ਗੁਰਦਾਸਪੁਰ ਵਾਲਿਆਂ ਦਾ ਜਿਹੜੀ ਉਹਨਾਂ ਬਾਂਹ ਫੜੀ ਆ, ਅਸੀਂ ਹਮੇਸ਼ਾ ਹੀ ਉਹਨਾਂ ਦੇ
ਅੱਛਾ, ਤੁਹਾਡੇ ਚੋਪਰ ਨੂੰ ਲੈ ਕੇ ਵਿਰੋਧੀ ਵੀ ਸਵਾਲ ਖੜੇ ਕਰ ਰਹੇ ਨੇ। ਉਹ ਕਹਿੰਦੇ ਵੀ ਭਾਈ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਚੋਪਰ ਹੈ ਉਹ ਖਾਲੀ ਘੁੰਮ ਰਿਹਾ, ਲੋਕਾਂ ਨੂੰ ਰਾਹਤ ਸਮੱਗਰੀ ਤਾਂ ਦੇ ਹੀ ਨਹੀਂ ਰਿਹਾ ਜੀ।
ਵੇਖੋ, ਜਿਹੜੇ ਵਿਰੋਧੀ ਆ ਨਾ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਰਾਜਨੀਤੀ ਕਰਨੀ ਆ ਨਾ ਤਾਂ ਕਿਸੇ ਚੱਜ ਦੇ ਕੰਮ ਤੇ ਰਾਜਨੀਤੀ ਕਰੋ।
ਇਸ ਔਖੀ ਘੜੀ 'ਚ ਮੁਸੀਬਤ ਤੇ ਤੁਸੀਂ ਰਾਜਨੀਤੀ ਕਰਦੇ, ਕੋਈ ਏਡੀ ਸਿਆਣਪ ਨਹੀਂ ਲੱਗਦੀ। ਤੁਹਾਡਾ ਲੋਕਾਂ ਨੇ ਸਾਰਾ ਕੁਝ ਪੜ੍ਹ ਲਿਆ, ਤੁਹਾਡਾ ਦਿਮਾਗੀ ਜਿਹੜਾ ਸੰਤੁਲਨ ਵਿਗੜ ਗਿਆ ਕਿ ਇੱਕੋ ਕੰਮ ਕਰਨਾ ਹੈ, ਸਿਵਾਏ ਰਾਜਨੀਤੀ ਤੋਂ ਹੋਰ ਕੋਈ ਕੰਮ ਹੀ ਨਹੀਂ ਕਰਨਾ। ਰਾਜਨੀਤੀ ਕਰਨ ਨੂੰ ਬਥੇਰਾ ਟਾਈਮ ਆ ਤੁਹਾਡੇ ਕੋਲ। ਇਸ ਵੇਲੇ ਤੁਹਾਡਾ ਫਰਜ਼ ਬਣਦਾ ਲੋਕਾਂ ਜਾਣ ਕੇ ਲੋਕਾਂ ਦੇ ਨਾਲ ਖੜੋ ਔਰ ਉਹਨਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹਨਾਂ ਦੇ। ਕਿਤੇ ਕੋਈ ਦੇਖਿਆ ਆਪੋਜੀਸ਼ਨ ਵਾਲਾ, ਕਿਸੇ ਨੇ ਕੋਈ ਰਾਹਤ ਸਮੱਗਰੀ ਲੈ ਕੇ ਆਈ ਆ ਦੂਸਰੀ ਕੋਈ ਪਾਰਟੀ? ਕੋਈ ਪਾਰਟੀ, ਬੀਜੇਪੀ ਹੋਏ, ਕਾਂਗਰਸ ਹੋਏ, ਅਕਾਲੀ ਦਲ ਹੋਏ, ਕਦੇ ਦੇਖਿਆ ਇੱਥੇ ਵੇਖਿਆ ਕੋਈ ਬੰਦਾ?
ਤੁਹਾਡੀ ਪਾਰਟੀ ਕੀ ਲੈ ਕੇ ਆਈ ਜੀ, ਤੁਹਾਡੀ ਪਾਰਟੀ?
AamAadmiParty ਦਾ ਸਾਰਾ ਸਾਰਾ ਦਿਨ ਮੇਰਾ ਬੇਟਾ ਇਹ ਸਾਰਾ ਦਿਨ ਲੋਕਾਂ 'ਚ ਰਹੇ ਆ ਔਰ ਅੱਜ ਵੀ ਸਮੱਗਰੀ ਜਿਹੜੀ ਆ ਜੋ ਆਉਂਦਾ, ਕਿਸੇ ਨੂੰ ਫੀਡ ਦੀ ਜ਼ਰੂਰਤ ਆ, ਕਿਸੇ ਨੂੰ ਚਾਰੇ ਦੀ ਜ਼ਰੂਰਤ ਆ, ਤੂੜੀ ਦੀ ਜ਼ਰੂਰਤ ਆ, ਅਸੀਂ ਹਰ ਚੀਜ਼ ਪ੍ਰੋਵਾਈਡ ਕਰਾਉਣ ਡਏ ਆ।
ਕਹਿਣ ਵਾਲੇ ਇਹ ਵੀ ਕਹੀ ਜਾਂਦੇ ਕਿ ਜਿਹੜੇ ਸਰਕਾਰ ਵੱਲੋਂ ਕਿਸੇ ਵੀ ਚੰਗੇ ਤਰੀਕੇ ਦੇ ਨਾਲ ਪ੍ਰਬੰਧ ਨਹੀਂ ਕੀਤੇ ਗਏ ਹਲਕੇ ਦੇ ਵਿੱਚ ਜੀ।
ਦੇਖੋ, ਕਹਿਣ ਵਾਲੇ ਜੋ ਮਰਜ਼ੀ ਕਹੀ ਜਾਣ, ਕਿਸੇ ਦਾ ਜ਼ਬਾਨ ਥੋੜੀ ਫੜ ਲੈਣਾ, ਮੂੰਹ ਥੋੜੀ ਫੜ ਲੈਣਾ। ਇਹਦਾ ਲੋਕ ਦੱਸਣਗੇ, ਲੋਕ ਦੱਸਦੇ ਹੁੰਦੇ ਨੇ ਕਿ ਕੀ ਕਰਦੇ ਨੇ।
ਅੱਛਾ, ਤੁਹਾਨੂੰ ਬਾਈ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਭਰੋਸਾ ਕਰਕੇ ਜਿਤਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ। ਤੁਸੀਂ ਹੁਣ ਆਪਣੇ ਹਲਕੇ ਦੇ ਲੋਕਾਂ ਵਾਸਤੇ ਕੀ ਕਰ ਰਹੇ ਹੋ? ਤੁਹਾਡਾ ਹਲਕਾ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਹੈ। ਪੂਰੇ ਪੰਜਾਬ ਭਰ ਦੇ ਵਿੱਚ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਤੁਹਾਡਾ ਹਲਕਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੁਸੀਂ ਲੋਕਾਂ ਵਾਸਤੇ ਕੀ ਕਰ ਰਹੇ ਹੋ?
ਦੇਖੋ, ਆਪਾਂ ਆਉਣ ਵਾਲੇ ਦਿਨਾਂ 'ਚ ਪਾਣੀ ਉਤਰ ਜਾਣਾ, ਸਾਰੀਆਂ ਫਸਲਾਂ ਦਾ ਸਾਨੂੰ ਜਾਇਜ਼ਾ ਹੋ ਜਾਣਾ, ਕਿੰਨੇ ਪਰਸੈਂਟ ਨੁਕਸਾਨ ਹੋਇਆ, ਇਹਨਾਂ ਦੀਆਂ ਗਿਰਦਾਵਰੀਆਂ ਕਰਾਵਾਂਗੇ। ਔਰ ਜਿੱਥੇ ਪਰਸੈਂਟ ਜ਼ਿਆਦਾ ਵਾ, ਤੁਹਾਨੂੰ ਵੀ ਪਤਾ ਕਿ 50% 60% ਤੋਂ ਜਿਹੜਾ ਉੱਪਰ ਜ਼ਿਆਦਾ ਉਹਦਾ ਫੇਰ ਹੁੰਦਾ ਨੁਕਸਾਨ ਦਾ ਨਾ। ਮੈਨੂੰ ਲੱਗਦਾ ਕਿ ਸਾਡੇ ਜ਼ਿਆਦਾ ਨੁਕਸਾਨ ਇਹਨਾਂ ਪਿੰਡਾਂ 'ਚ ਹੋਇਆ ਜਿੰਨਾ 'ਚ ਗੋਭੀ ਸਬਜ਼ੀ ਸੀਗੀ। ਸਬਜ਼ੀ ਦਾ 100 ਦਾ 100% ਹੀ ਨੁਕਸਾਨ ਹੈ।
2000 MLA ਸਾਹਿਬ, 2023 ਵਾਲੇ ਹਾਲਾਤ ਤੁਸੀਂ ਆਪਣੇ ਅੱਖੀਂ ਦੇਖੇ ਜੀ?
ਮੈਂ ਤਾਂ 23 ਵਾਲੇ ਨਹੀਂ, ਮੈਂ ਤਾਂ ਦੇਖਿਆ 1988 ਵਾਲਾ ਹੜ੍ਹ ਵੀ ਆਪਣੇ ਅੱਖੀਂ ਦੇਖਿਆ।
ਲੋਕੀ ਕਹਿੰਦੇ 1988 ਤੇ 2023 ਨਾਲੋਂ ਵੀ ਮਾੜੇ ਹਾਲ ਆ 2025 ਚ।
ਵੇਖੋ ਜੀ, ਮੈਂ 1988 ਵਾਲਾ ਜਿਹੜਾ ਵੀ ਵੇਖਿਆ, ਉਹ ਤੋਂ ਬਾਅਦ 93 ਚ ਆਇਆ, 95 ਚ ਆਇਆ, ਮੈਂ ਸਾਰੇ ਹੜ੍ਹ ਦੇਖੇ ਨੇ। ਔਰ ਆ ਜਿਹੜਾ 25 ਚ ਆਇਆ, ਮੈਂ ਵੀ ਦੇਖਿਆ, ਠੀਕ ਹੈ ਨਾ? ਤਾਂ ਮੈਂ ਦੇਖਿਆ ਕਿ 88 ਜਿੰਨਾ ਹੀ ਪਾਣੀ ਆਇਆ, ਜਿੰਨਾ 88 ਚ ਆਇਆ ਉਨਾ ਹੀ ਪਾਣੀ ਆ ਵੀ। ਪਰ ਇੱਕ ਗੱਲ ਜ਼ਰੂਰ ਆ ਕਿ ਜਿਹੜੀ ਮੈਂ ਵੇਖੀ ਗੱਲ ਕਿ ਉਦੋਂ ਪਾਣੀ ਜਿਹੜਾ ਸੀ ਬਹੁਤ ਲਾਲ ਰੰਗ ਦਾ ਆਇਆ ਸੀਗਾ, ਪਣੇ ਵਾਲਾ ਪਾਣੀ ਆਇਆ ਸੀ। ਇਸ ਵਾਲੀ ਪਾਣੀ ਜਿਹੜਾ ਵਾ ਸਾਫ਼ ਪਾਣੀ ਆਇਆ, ਜਿਹਦੇ ਨਾਲ
ਇਸ ਸਾਫ਼ ਪਾਣੀ ਨੇ ਨੁਕਸਾਨ ਵੀ ਬਹੁਤ ਕਰਤਾ ਜੀ ਲੋਕਾਂ ਦਾ।
ਸਾਫ਼ ਪਾਣੀ ਆਹ ਦੇਖਿਓ, ਆ ਸਾਹਮਣੇ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ ਝੋਨਾ ਆ? ਨਹੀਂ, ਉਹ ਤੋਂ ਪਿਛਲਾ ਦੇਖਦੇ ਹੋ ਝੋਨਾ, ਦੇਖ ਰਹੇ ਪਿੱਛੇ ਸਾਈਡ ਤੇ ਝੋਨਾ ਆ। ਤੁਸੀਂ 2-3 ਦਿਨ ਬਾਅਦ ਆਣ ਕੇ ਦੱਸਿਓ, ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਏ ਕਿੰਨੇ ਪਰਸੈਂਟੇਜ ਚ ਖਰਾਬ ਆ ਝੋਨਾ, ਠੀਕ ਹੈ ਨਾ?
ਪਰ ਗਾਰਾ ਜੇ ਰੇਤਾ ਦੀ ਗੱਲ ਕਰ ਲਈਏ, ਲੋਕੀ ਕਹਿੰਦੇ, ਅਸੀਂ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਵੀ ਜਾ ਕੇ ਆਏ ਆ, ਤੁਹਾਡੇ ਹਲਕੇ ਦੇ ਵਿੱਚ ਵੀ ਪਹੁੰਚੇ ਆ, ਲੋਕੀ ਕਹਿੰਦੇ ਗਾਰਾ ਆ ਜਾਂ ਰੇਤਾ ਆ ਉਹ ਸਾਡੀ ਜ਼ਮੀਨਾਂ ਦੇ ਵਿੱਚ ਭਰ ਗਈ, ਉਹਨੂੰ ਦੁਬਾਰਾ ਸਥਿਰ ਕਰਨ ਵਾਸਤੇ ਜਾਂ ਦੁਬਾਰਾ ਅਜਿਹੇ ਹਾਲਾਤ ਬਣਾਉਣ ਵਾਸਤੇ ਸਾਨੂੰ ਸਮਾਂ ਲੱਗਣਾ ਜੀ।
ਜਿਹੜੇ ਬਾਈ ਜੀ, ਜਿਹੜਾ ਨਾ ਤੁਸੀਂ ਬੰਨ ਤੋਂ ਅਗਲੇ ਬੰਨੇ ਦਰਿਆ ਚੱਲਦਾ ਹੈ, ਇੱਥੇ ਦਰਿਆ ਨਹੀਂ ਚੱਲਦਾ।
ਇਹ overflow ਵਾਲਾ ਪਾਣੀ।
ਇਹ ਓਵਰਫਲੋ ਵਾਲਾ ਪਾਣੀ ਹੈ ਇਹਨਾਂ ਪਿੰਡਾਂ 'ਚ ਜਿਹੜਾ ਹੈ। ਉਹ ਜਿਹੜੀਆਂ ਜ਼ਮੀਨਾਂ ਦਰਿਆ ਤੁਸੀਂ ਤੋਂ ਅੱਗੇ ਆ ਜਿਹੜੀਆਂ ਖੇਤਾਂ ਦੀ, ਉਹਨਾਂ ਦੇ ਵਿੱਚ ਇਹ ਪ੍ਰੋਬਲਮ ਹੈ ਰੇਤ ਦੀ। ਜਦੋਂ ਪੂਰੀ ਸਪੀਡ 'ਚ ਪਾਣੀ ਆਉਂਦਾ ਹੈ,
ਤਾਂ ਦਰਿਆ ਨੇ ਆਪਣਾ ਰੁੱਖ ਬਣਾਉਣ ਵਾਸਤੇ ਕਿਤੋਂ ਰੇਤ ਚੱਕ ਕੇ ਸਾਈਡ ਤੇ ਲਾਤੀ, ਕਿਤੋਂ ਰੇਤ ਚੱਕ ਕੇ, ਉਹਨਾਂ ਲੋਕਾਂ ਨੂੰ ਪਰੇਸ਼ਾਨੀਆਂ ਜ਼ਰੂਰ ਹੈਗੀਆਂ।
ਅੱਛਾ, ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਆਇਆ ਸੀਗਾ 2023 ਦੇ ਵਿੱਚ, ਕਹਿੰਦੇ ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ। ਜਦੋਂ ਕਿਸੇ ਇੱਕ ਪੱਤਰਕਾਰ ਨੇ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਪੁੱਛਿਆ, ਉਹ ਕਹਿੰਦੇ ਤੁਸੀਂ ਪੀਟੀਸੀ ਤੇ ਹੋ, ਸੁਖਬੀਰ ਬਾਦਲ ਨੂੰ ਪੁੱਛੋ ਜਾ ਕੇ। ਫਿਰ ਅਜਿਹਾ ਮਾਹੌਲ ਕਿਉਂ ਬਣ ਰਿਹਾ? ਇੱਕ ਪਾਸੇ ਅਸੀਂ ਬਿਆਨ ਦੇਣੇ ਕਿ ਅਸੀਂ ਮੁਰਗੀ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ।
ਫਿਰ ਜਿਹੜੇ ਚੈਨਲਾਂ ਦਾ ਕੰਮ ਹੈ ਕਿ ਬੜਾ ਨਿਰਪੱਖਤਾ ਨਾਲ ਖਬਰ ਲਾਉਣੀ ਚਾਹੀਦੀ, ਠੀਕ ਨਹੀਂ? ਪਾਰਟੀ ਬਾਜੀ ਨਾਲ ਨਹੀਂ ਕਰਨੀ। ਤੁਸੀਂ ਕਈ ਚੈਨਲ ਦੇਖਦੇ ਹੀ ਹੋ, ਮੈਂ ਉਹਨਾਂ ਦਾ ਨਾਂ ਤਾਂ ਨਹੀਂ ਲੈਣਾ। ਉਹ ਦੇਖੋ, ਪਹਿਲੀ ਗੱਲ ਤਾਂ ਉਹਨਾਂ ਦੀ ਲੈਂਗੁਏਜ ਜਿਹੜੀ ਵਰਤਦੇ ਨੇ ਉਹ ਜਿਹੜੇ ਵੀ ਚੈਨਲ ਵਾਲੇ ਨੇ, ਮੈਂ ਤਾਂ ਕਿਸੇ ਦਾ ਨਾਂ ਨਹੀਂ ਲੈਣਾ, ਜਿਹੜੇ ਉਹ ਲੈਂਗੁਏਜ ਵਰਤਦੇ ਨੇ, ਕੀ ਉਹ ਲੈਂਗੁਏਜ ਜਾਇਜ਼ ਹੈ? ਇੱਕ ਸੀਐਮ ਨੂੰ ਇੱਕ ਲੈਂਗੁਏਜ ਬੋਲਣੀ, ਸੀਐਮ ਕੋਈ ਛੋਟੀ ਪੋਸਟ ਤਾਂ ਨਹੀਂ, ਲੋਕਾਂ ਨੇ ਚੁਣ ਕੇ ਬਣਾਇਆ। 3 ਕਰੋੜ
ਪੀਐਮ ਪੱਤਰਕਾਰਾਂ ਨੂੰ ਕਹੀ ਜਾਏ ਕਿ ਤੁਸੀਂ ਸੁਖਬੀਰ ਬਾਦਲ ਦੇ ਬੰਦੇ ਹੋ, ਉਹ ਗੱਲ ਜਾਇਜ਼ ਹੈ ਜੀ?
ਨਹੀਂ, ਵੇਖੋ, ਮੈਂ ਨਹੀਂ ਇਹ ਗੱਲ ਕਹਿੰਦਾ ਜੀ, ਇਹ ਤਾਂ ਉਹ ਸੀਐਮ ਸਾਹਿਬ ਇਸ ਗੱਲ ਦਾ ਜਵਾਬ ਦੇ।
ਤੁਸੀਂ ਸਹਿਮਤ ਨਹੀਂ ਉਹਨਾਂ ਦੀ ਗੱਲ ਨਾਲ?
ਦੇਖੋ, ਮੈਂ ਵੇਖੋ ਕਿਉਂ ਨਹੀਂ ਸਹਿਮਤ ਕਿ ਜੇ ਉਹਨਾਂ ਨੂੰ ਲੱਗਦਾ ਹੋਊਗਾ ਤਾਂ ਉਹਨਾਂ ਕਿਹਾ ਹੋਏਗਾ, ਠੀਕ ਹੈ ਨਾ? ਇਹ ਤਾਂ ਇਸ ਗੱਲ ਦਾ ਜਵਾਬ ਉਹੀ ਦੇ ਸਕਦੇ ਨੇ, ਠੀਕ ਨਹੀਂ? ਭਾਵੇਂ ਪੀਟੀਸੀ ਦਾ ਹੋਵੇ, ਭਾਵੇਂ ਜਿਹੜਾ ਮਰਜ਼ੀ ਚੈਨਲ, ਮੈਂ ਤਾਂ ਕਹਿੰਦਾ ਕਿ ਤੁਹਾਡਾ ਤੁਸੀਂ ਚੌਥਾ ਥੰਮ ਮੰਨਿਆ ਜਾਂਦਾ ਚੈਨਲ, ਹੈ ਨਾ? ਤਾਂ ਮੈਂ ਕਹਿੰਦਾ ਅੱਜ ਜੇ ਲੋਕਾਂ ਦੀ, ਜਿਹੜੇ ਦੱਬੇ ਕੁਚਲੇ ਲੋਕ ਨੇ, ਜੇ ਉਹਨਾਂ ਦੀ ਆਵਾਜ਼ ਬਣ ਕੇ ਤੁਹਾਡੇ ਚੈਨਲਾਂ ਰਾਹੀਂ ਆਵਾਜ਼ ਉਹਨਾਂ ਦੀ ਉੱਪਰ ਆਉਂਦੀ ਆ, ਨਹੀਂ ਤੇ ਉਹਨਾਂ ਲੋਕਾਂ ਦੀ ਕੋਈ ਆਵਾਜ਼ ਨਾ ਸੁਣੇ। ਉਹਨਾਂ ਲੋਕਾਂ ਦੀ ਆਵਾਜ਼ ਤੁਸੀਂ ਬਣ ਕੇ ਆਉਂਦੇ ਹੋ ਸਾਹਮਣੇ, ਤਾਂ ਫੇਰ ਹੀ ਉਹਨਾਂ ਲੋਕਾਂ ਨੂੰ ਇਨਸਾਫ ਮਿਲਦਾ ਜਿਹੜੇ ਛੋਟੇ ਲੋਕ ਨੇ, ਗਰੀਬ ਲੋਕ ਨੇ। ਤਗੜਾ ਬੰਦਾ ਤਾਂ ਇਨਸਾਫ ਲੈ ਲੈਂਦਾ, ਮਾੜੇ ਨੂੰ ਇਨਸਾਫ ਹੁੰਦਾ। ਉਹ ਮਾੜੇ ਦਾ ਇਨਸਾਫ ਤੁਹਾਡੇ ਚੈਨਲਾਂ ਰਾਹੀਂ ਮਿਲਦਾ ਸਾਰਿਆਂ ਨੂੰ। ਤੇ ਇਸ ਕਰਕੇ ਮੈਂ ਤਾਂ ਹਮੇਸ਼ਾ ਕਹਿੰਦਾ ਕਿ ਨਹੀਂ, ਜਿਹੜੇ ਚੈਨਲ ਵਾਲੇ ਉਹਨਾਂ ਨੂੰ ਬੜੀ ਨਿਰਪੱਖ ਤੌਰ ਤੇ ਆਪਣੀ ਖਬਰ ਜਿਹੜੀ ਲਾਉਣੀ ਚਾਹੀਦੀ ਆ। ਕੋਈ ਐਸ ਸਥਿਤੀ ਦੇ ਵਿੱਚ ਕੋਈ ਆਪਣਾ ਪਾਰਟੀਬਾਜ਼ੀ ਨਹੀਂ ਕਰਨੀ ਚਾਹੀਦੀ। ਲੋਕਾਂ ਦੀ ਹਮਦਰਦੀ ਲਓ, ਲੋਕਾਂ ਦੀ ਦੁੱਖ ਸੁੱਖ ਇਹ ਦੇਖੋ ਕਿ ਲੋਕਾਂ ਨੂੰ ਪਰੇਸ਼ਾਨੀ ਕਿੱਥੇ ਆ।
ਅੱਛਾ ਐਮਐਲਏ ਸਾਹਿਬ, ਕਾਂਗਰਸੀ ਐਮਐਲਏ ਦੀ ਗੱਲ ਕਰ ਲਈ, ਉਹ ਕਹਿੰਦੇ ਅਸੀਂ ਇੱਕ ਮਹੀਨੇ ਦੀ ਅਸੀਂ ਤਨਖਾਹ ਹੜ੍ਹ ਪੀੜਤਾਂ ਦੀ ਦੇਵਾਂਗੇ।
ਪ੍ਰਸ਼ਾਸਨ ਤੱਕ ਲੈ ਕੇ। ਬਿਲਕੁਲ ਜੀ, ਇੱਕ ਮਹੀਨੇ ਛੱਡ ਕੇ ਦੋ ਦੀ ਵੀ ਦੇ ਦਾਂਗੇ।
ਤੁਸੀਂ ਦੇ ਰਹੇ ਹੋ ਜੀ? ਤੁਸੀਂ ਦੇਣ ਨੂੰ ਤਿਆਰ ਹੋ ਜੀ?
ਮੇਰਾ ਤਾਂ ਭਾਈ ਸਾਹਿਬ, ਮੇਰਾ 80 ਏਕੜ ਜ਼ਮੀਨ ਆ ਜਿਹੜੀ ਮੇਰੀ ਇਹ ਮਾਰ ਥੱਲੇ ਆ, ਮੇਰੀ ਆਪਣੀ 80 ਏਕੜ ਝੋਨਾ ਮੇਰਾ ਆਪਣਾ ਮਾਰ ਥੱਲੇ ਆ। ਜਿੰਨਾ ਮੈਂ ਇੱਥੋਂ ਦੇ ਲੋਕਾਂ ਨੂੰ ਸਮਝ ਸਕਦਾ ਨਾ, ਓਨਾ ਕੋਈ ਲੀਡਰ ਨਹੀਂ ਸਮਝ ਸਕਦਾ। ਮੈਂ ਪਿਛਲੇ 3-4 ਦਿਨ ਤੋਂ ਆ ਕਿਤੇ ਜਿਹੜੇ ਲੀਡਰ ਆਉਂਦੇ ਨੇ ਉਹਨਾਂ ਦੇ ਥੱਲੇ ਵੇਖਿਓ, ਕਿਤੇ ਕਿਤੇ ਪਜਾਮੇ ਤੇ ਛਿੱਟ ਵੀ ਪਈ ਹੈ ਕਦੀ ਕਿਸੇ ਤੇ ਉਹਨਾਂ
ਪਜਾਮਾ ਤਾਂ ਤੁਹਾਡਾ ਵੀ ਸਾਫ਼ ਹੈ ਜੀ ਐਮਐਲਏ ਸਾਹਿਬ, ਪਜਾਮਾ ਤੁਹਾਡਾ ਵੀ ਸਾਫ਼ ਹੈ।
ਅੱਜ ਹੀ ਸਾਫ਼ ਆ। ਮੈਂ ਤਾਂ ਰਾਤ ਨੂੰ ਮੇਰੀਆਂ ਵੀਡੀਓ ਕੱਢ ਕੇ ਫੇਸਬੁੱਕ ਤੇ ਵੇਖੋ, ਮੈਂ ਰਾਤ 9-9, 10-10 ਵਜੇ ਤੱਕ ਤੁਸੀਂ ਤੇ ਰਿਹਾ, ਬਾਊਪੁਰ ਆਦੀਆਂ ਤੋਂ ਲੈ ਕੇ ਤੇ ਚੰਦੂ ਵਡਾਲੇ ਤੱਕ, ਰਾਤ ਵੀ 11-12 ਵਜੇ ਤੱਕ ਰਾਤ ਰਹਿੰਦਾ ਰਿਹਾ ਇਹਨਾਂ ਲੋਕਾਂ ਦੇ ਵਿੱਚ ਰਾਤ।
ਰਹਿ ਕੇ ਕੀ ਕਰਦੇ ਸੀ? ਸੇਵਾ ਕਰਦੇ ਸੀ ਜੀ ਲੋਕਾਂ ਦੀ?
ਬਿਲਕੁਲ ਸੇਵਾ ਕਰਦੇ ਲੋਕਾਂ ਦੇ। ਵੇਖੋ, ਅਸੀਂ ਲੋਕਾਂ ਦੇ ਸਪੋਰਟਰ ਆ। ਲੋਕਾਂ 'ਚ ਉਤਸ਼ਾਹ ਪੈਦਾ ਕਰਨਾ ਲੀਡਰ ਨੇ, ਲੋਕਾਂ ਦਾ ਹੌਸਲਾ ਵੱਧ ਜਾਂਦਾ ਕਿ ਜੇ ਲੀਡਰ ਆ ਗਿਆ ਤਾਂ ਠੀਕ ਆ। ਉੱਥੇ ਬੋਰੇ ਲਾਏ, ਮਿੱਟੀਆਂ ਲਾਈਆਂ, ਸਾਰੇ ਕੰਮ ਕਰਾਏ।
ਠੀਕ ਹੈ ਨਾ? ਸਾਡਾ ਤਾਂ ਕੰਮ ਇਹ ਆ, ਆਪਾਂ ਕਰਦੇ ਆ ਲੋਕਾਂ ਦੇ ਨਾਲ ਆ, 24 ਘੰਟੇ ਲੋਕਾਂ ਦੇ ਨਾਲ।
ਬਿਲਕੁਲ। ਤਾਂ ਅੰਤ ਦੇ ਵਿੱਚ ਜਿਹੜੇ ਸਮਾਜ ਸੇਵੀ ਨੇ, ਚਲੋ ਸਰਕਾਰ ਦਾ ਤੁਹਾਡਾ ਆਪਣਾ ਰੋਲ ਹੈ, ਪੰਜਾਬ ਦੇ ਅਨੇਕਾਂ ਸਮਾਜ ਸੇਵੀ ਨੇ, ਇੱਕ ਐਮਐਲਏ ਸ਼ਿਪ ਤੋਂ ਅਲੱਗ ਹਟ ਕੇ, ਵਿਧਾਇਕੀ ਤੋਂ ਅਲੱਗ ਹਟ ਕੇ ਇਨਸਾਨ, ਆਮ ਇਨਸਾਨ ਹੋਣ ਦੇ ਨਾਤੇ ਸਮਾਜ ਸੇਵੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇੱਥੇ ਬਹੁਤ ਸਾਰੀ ਐਨਜੀਓ ਆਈ ਹੈ, ਬਹੁਤ ਜ਼ਿਆਦਾ ਧਾਰਮਿਕ ਸੰਸਥਾਵਾਂ ਆਈਆਂ ਨੇ ਬਹੁਤ। ਵੇਖੋ, ਜਿਹੜੇ ਪੰਜਾਬੀ ਨੇ ਨਾ, ਇਹ ਪੰਜਾਬੀ ਐਡੇ ਖੁੱਲੇ ਦਿਲ ਦੇ ਨੇ, ਇਹ ਤਾਂ ਕਿਤੇ ਦੂਸਰੇ ਕਿਸੇ ਕੰਟਰੀ 'ਚ ਵੀ ਕਿਤੇ ਕੋਈ ਕੁਦਰਤੀ ਆਫਤ ਆ ਜੇ, ਉੱਥੇ ਵੀ ਚਲੇ ਜਾਂਦੇ ਮਦਦ ਕਰਨ ਲੋਕਾਂ ਦੀ। ਅੱਜ ਤੱਕ ਇਤਿਹਾਸ ਆ, ਪੰਜਾਬੀ ਰੁਕਦਾ ਕਿਤੇ? ਇਹ ਤਾਂ ਉਹਨਾਂ ਦੇ ਆਪਣੇ ਨੇ, ਇਹ ਤਾਂ ਆਪਣੇ ਆ। ਤੁਸੀਂ ਸਾਡੇ ਹੋ ਨਾ, ਅਸੀਂ ਤੁਹਾਡੇ ਆ, ਤੁਸੀਂ ਆਪਣੇ ਹੋ। ਤਾਂ ਜੇ ਤੁਸੀਂ ਆਪਣੇ ਹੋ ਤੇ ਅਸੀਂ ਆਪਣਿਆਂ ਦੀ ਮਦਦ ਨਹੀਂ ਕਰਾਂਗੇ? ਤਾਂ ਸਾਰੇ ਕਰ ਰਹੇ ਨੇ, ਐਨਜੀਓ ਵੀ ਕਰ ਰਹੀ ਹੈ, ਧਾਰਮਿਕ ਸੰਸਥਾ ਵੀ ਕਰਦੀਆਂ, ਸ਼੍ਰੋਮਣੀ ਪ੍ਰਬੰਧਕ ਕਮੇਟੀ ਵੀ ਕਰ ਰਹੀ ਹੈ, ਤੇ ਦਿੱਲੀ ਤੋਂ ਦਿੱਲੀ ਪ੍ਰਬੰਧਕ ਕਮੇਟੀ ਵੀ ਆਈ ਹੈ, ਬੰਗਲਾ ਸਾਹਿਬ ਤੋਂ ਵੀ ਆਏ ਨੇ, ਉਹ ਵੀ ਸੇਵਾ ਕਰ ਰਹੇ ਨੇ, ਸਾਰੇ ਲੱਗੇ ਆ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਇਹ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ MLA ਸਾਹਿਬ। ਤਾਂ ਹੜ੍ਹ ਪੀੜਤ ਇਲਾਕੇ ਦੇ ਵਿੱਚ, ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਇਹ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ। ਐਨਡੀਆਰਐਫ ਦੀਆਂ ਇੱਧਰਲੇ ਪਾਸੇ ਟੀਮਾਂ ਪਹੁੰਚੀਆਂ ਹੋਈਆਂ ਨੇ, ਬੋਟਾਂ ਲੱਗੀਆਂ ਹੋਈਆਂ ਨੇ, ਤਾਂ ਖਾਸ ਤੌਰ ਤੇ ਰਾਹਤ ਸਮੱਗਰੀ ਇਹਨਾਂ ਵੱਲੋਂ ਜਿਹੜੀ ਪਹੁੰਚਾਈ ਜਾ ਰਹੀ ਹੈ। ਖਾਸ ਤੌਰ ਤੇ ਆਪਾਂ ਖਾਲਸਾ ਏਡ ਦੀ ਗੱਲ ਕਰ ਲਈਏ, ਖਾਲਸਾ ਏਡ ਦੀ ਗੱਲ ਕਰ ਲਈਏ ਜਾਂ ਸਿੱਖ ਸੰਸਥਾਵਾਂ ਦੀ ਗੱਲ ਕਰ ਲਈਏ, ਉਹ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਾ ਕੇ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਪਹੁੰਚਾ ਰਹੀ ਹੈ। ਦੂਸਰੇ ਪਾਸੇ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਰਕਾਰ ਵੱਲੋਂ ਵੀ ਆਪਣੇ ਲੈਵਲ ਤੇ ਜਾਂ ਜਿਹੜੇ ਇਹ MLA ਸਾਹਿਬ ਨੇ, ਇਹ ਆਪਣੇ ਲੈਵਲ ਤੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।